ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਕ੍ਰਾਈਮ ਸਟੋਰੀ ਹੈ, ਇਹਦੇ ਵਿੱਚ ਇੱਕ ਸਾਬਕਾ ਫੌਜੀ ਦੇ ਪਰਿਵਾਰ ਦਾ ਕਤਲ ਹੋ ਜਾਂਦਾ। ਕਿਸ ਤਰੀਕੇ ਨਾਲ ਕਤਲ ਹੁੰਦਾ, ਕਿਵੇਂ ਘਟਨਾ ਵਾਪਰਦੀ ਹੈ, ਅੱਜ ਦੀ ਇਸ ਸੱਚੀ ਸਟੋਰੀ ਦੇ ਵਿੱਚ ਤੁਹਾਨੂੰ ਦੱਸਾਂਗੇ। ਦੋਸਤੋ, ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਇਹ ਘਟਨਾ ਜਿਹੜੀ ਘਟਦੀ ਹੈ, ਇਹਦੇ ਵਿੱਚ ਰਜੇਸ਼ ਨਾਂ ਦਾ ਸਾਬਕਾ ਫੌਜੀ, ਜਿਸ ਦੀ ਉਮਰ ਤਕਰੀਬਨ 45 ਸਾਲ ਦੱਸੀ ਜਾ ਰਹੀ ਹੈ, ਅਤੇ ਉਸ ਦੀ ਪਤਨੀ ਕੋਮਲ ਅਤੇ ਬੇਟੀ ਕਵਿਤਾ, ਜਿਨ੍ਹਾਂ ਦੀਆਂ ਲਾਸ਼ਾਂ ਉਹਨਾਂ ਦੇ ਘਰ ਦੇ ਵਿੱਚ ਬਰਾਮਦ ਹੋਈਆਂ। ਦੋਸਤੋ, ਕੀ ਹੁੰਦਾ, ਸਵੇਰੇ 5 ਵਜੇ, ਸਵੇਰੇ 5 ਵਜੇ ਰਜੇਸ਼ ਦਾ ਮੁੰਡਾ ਸੈਰ ਕਰਨ ਲਈ ਚਲਾ ਜਾਂਦਾ ਅਤੇ ਜਦੋਂ ਉਹ ਘਰ ਆਉਂਦਾ ਹੈ ਤਾਂ ਦੇਖਦਾ ਵੀ ਤਿੰਨੋਂ ਜੀਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਘਰ ਦੇ ਵਿੱਚ ਪਈਆਂ ਹੁੰਦੀਆਂ ਨੇ। ਤਾਂ ਇਲਾਕੇ ਦੇ ਲੋਕ ਇਕੱਠੇ ਹੋ ਜਾਂਦੇ ਨੇ, ਤਾਂ ਮੌਕੇ 'ਤੇ ਪੁਲਿਸ ਵੀ ਪਹੁੰਚਦੀ ਹੈ। ਪੁਲਿਸ ਜਾਂਚ ਕਰਦੀ ਹੈ, ਕਿਉਂਕਿ ਰਜੇਸ਼ ਹੈ ਜਿਹੜਾ, ਉਹਦਾ ਇੱਕ ਲੜਕਾ ਸੀ। ਉਸੇ ਦਿਨ ਹੀ ਰਜੇਸ਼ ਦੇ ਵਿਆਹ ਦੀ ਵਰ੍ਹੇਗੰਢ ਵੀ ਸੀ। ਰਜੇਸ਼ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਪਣਾ ਵਧੀਆ ਜੀਵਨ ਬਤੀਤ ਕਰ ਰਿਹਾ ਸੀ। ਪਰ ਇਹ ਘਟਨਾ ਕਿਵੇਂ ਘਟੀ, ਇਹਦੇ ਪਿੱਛੇ ਕੌਣ ਹੈ, ਇਹਦਾ ਹਾਲੇ ਤੱਕ ਨਹੀਂ ਪਤਾ ਲੱਗਿਆ। ਪੁਲਿਸ ਜਾਂਚ ਦੇ ਵਿੱਚ ਜੁਟ ਚੁੱਕੀ ਹੈ ਅਤੇ ਪੁਲਿਸ ਨੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਪਹਿਲਾਂ ਤਾਂ ਉਹਨਾਂ ਨੇ ਰਜੇਸ਼ ਦੇ ਲੜਕੇ ਤੋਂ ਹੀ ਪੁੱਛਗਿੱਛ ਕੀਤੀ, ਕਿਉਂਕਿ ਰਜੇਸ਼ ਦਾ ਜਿਹੜਾ ਲੜਕਾ ਸੀ ਉਸ ਟਾਈਮ ਦੱਸਿਆ ਜਾਂਦਾ ਵੀ ਉਹ ਘਰੇ ਹੈ ਨਹੀਂ ਸੀਗਾ। ਤਾਂ ਬਾਅਦ ਦੇ ਵਿੱਚ ਜਦੋਂ ਉਹ ਘਰੇ ਆਇਆ ਤਾਂ ਉਸਨੂੰ ਘਰੇ ਆਉਣ 'ਤੇ ਪਤਾ ਲੱਗਦਾ ਵੀ ਉਸਦੇ ਮੰਮੀ ਡੈਡੀ ਅਤੇ ਉਹਦੀ ਸਿਸਟਰ ਦੀ ਡੈਥ ਹੋ ਚੁੱਕੀ ਹੈ। ਪਰ ਦੋਸਤੋ, ਗੱਲ ਸੋਚਣ ਵਾਲੀ ਇਹ ਹੈ, ਚਾਹੇ ਦਿੱਲੀ ਹੋਵੇ, ਪੰਜਾਬ ਹੋਵੇ, ਘਟਨਾ ਤਾਂ ਦੇਖੋ ਘਟਨਾ ਹੀ ਆ, ਕ੍ਰਾਈਮ ਤਾਂ ਕ੍ਰਾਈਮ ਹੀ ਆ। ਦਿਨੋਂ ਦਿਨ ਬਹੁਤ ਜ਼ਿਆਦਾ ਕ੍ਰਾਈਮ ਵੱਧ ਰਹੇ ਨੇ। ਇਸੇ ਸ਼ੱਕ ਦੇ ਆਧਾਰ 'ਤੇ ਰਜੇਸ਼ ਦੇ ਲੜਕੇ ਤੋਂ ਪੁੱਛਗਿੱਛ ਕੀਤੀ ਪੁਲਿਸ ਨੇ ਅਤੇ ਪੁਲਿਸ ਨੇ ਕਿਹਾ ਵੀ ਜਲਦ ਹੀ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ। ਦੋਸਤੋ, ਇਹ ਜਿਹੜੀ ਘਟਨਾ ਸੀਗੀ ਇਹ ਦਿੱਲੀ ਦੀ ਸੀ ਤੇ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਸਭ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।